ਕਰਤੀ ਦੇ ਇਰਾਦੇ ਨਾਲ ਪਰਵਟਾ ਕਿਉਂਕਿ ਉਹ ਜੁਗੋ ਜੁਗ ਆਪਣਾ ਖੇਲ ਕਰਦਾ ਹੈ ਤੇ ਆਪਣਾ ਵੇਸ ਬਣਾਉਂਦਾ ਹੁਣ ਨਿਰਗੁਣ ਜੋਤ ਆਕਾਰਕ ਹੈ ਕਿ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਜਿਹੜੀ ਨਾ ਅਤੀਤ ਹੁੰਦੀ ਹੈ ਸੱਚੇ ਬਾਸ਼ੇ ਨੇ ਹਰ ਪਣੀ ਵਿੱਚ ਉਠਾਇਆ ਗੁਰਮੁਖੋ ਤਤਾਂ ਵਾਲਾ ਨਹੀਂ ਕੋਈ ਚੋਰੀਆ ਅਵਤਾਰਾ ਜੋਤੀ ਜੋਤ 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 ਸਾਈ ਆ ਵਾਲੇ ਨੂੰ ਜੋਤ ਜੋਤ ਸ਼ਬਦ ਪੁਰਖ ਅਕਾਲ ਨਿਰਗੁਣ ਸਰੂਪ ਨੇ ਕਲੰਕ ਨਰੈਣ ਨਰ ਅਵਤਾਰਾ ਪੰਜ ਤਤ ਕੋਈ ਨੇ ਕਲੰਕ ਨਾ ਮਾਤ ਅਵਤਾਰੀ ਕਿਉਂਕਿ ਨੇ ਕਲੰਕ ਆਪਾਂ ਸ਼ਬਦ ਪੜ੍ਹਦੇ ਹਾਂ ਸਾਰੇ ਨੇ ਕਲੰਕ ਹਰ ਕਾਹਾ

ਨੇਕਲਾ ਕੀ ਜੋਤ ਸ਼ਬਦ ਦਿੱਤਾ ਹੈ ਉਹ ਤੁਮ ਉਤਾਂਦੀ ਹੈ ਜਦੋਂ ਸੰਸਾਰ ਦੇ ਵਿੱਚ ਪਰਗਟ ਹੁੰਦੀ ਹੈ ਜਿਸ ਸ਼ਰੀਰ ਦੇ ਵਿੱਚ ਪਰਗਟ ਹੋਇਆ ਹੈ ਨਿਰਗੁਣ ਉਪਾਇਆ ਨਿਰਗੁਣ ਲੋਰ ਨਾਲ ਖੁੱਲ੍ਹਦਾ ਹੈ ਤਾਰਾ ਕੀ ਹੋਇਆ ਨਿਰਗੁਣ ਦੀ ਸਾਰੀ ਖਤੀ ਹੋਈ ਨਿਰਗੁਣ ਨੇ ਸਾਰੀ

अकाल पुरख का निर्गुण जोत अकाल पुरख और शब्द की जनाई करी कौन कौन करा दिया निर्गुण जोत अकाल पुरख अपना नाम लै प्रगटाया ने कलंक नाम रखाई फिर ने कलंक ना कि आ गया निर्गुण जोत अकाल पुरख ज्योति जो, पुर। जो सुबह आप अपनी जोत धारा

ਅਜਤ ਉਸੇ ਦਾ ਹੀ ਇਹ ਸਾਰਾ ਪਛਾਪਤਾ ਹੈ ਉਸੇ ਦੀ ਲਿਖਾਈ ਹੋਈ ਦਾ ਬਾਣੀ ਆ ਪੜਨਾ ਹੈ ਉਸੇ ਦੀ ਬਾਣੀ ਦੇ ਵਿੱਚੋਂ ਸਾਨੂੰ ਮਾਰਗ ਮਿਲ ਰਿਹਾ ਹੈ ਕਾਲਯੁਗ ਅੰਤਮ ਆਉਣਾ ਸਾਚਾ ਰਾਣਾ ਨੇਕ ਅਲੰਕ ਨਾਮ ਧਰਾਇਆ ਜੋਤ ਸਰੂਪੀ ਪਹਿਰੇ ਬਾਣਾ ਚਾਰ ਵਰਨਾ ਦਿਸਨਾ ਆ ਬਾਣਾ ਕਿਹੜਾ ਉਹਦਾ ਜੋਤ ਸਰੂਪ ਹੈ ਇਿੱਧਾ ਚੋਂ ਵਰਨਾ ਨਹੀਂ ਦਿਖਾਈ ਦਿੰਦਾ ਦਿਖਾਈ ਉਹਦਾਂ ਹੀ ਦਿੰਦਾ ਜਦੋਂ ਸਰੀਰ ਵਿੱਚ ਪ੍ਰਗਟ ਹੋ ਕੇ ਸਮਾਜ ਦੇ ਵਿੱਚ ਸਰ ਆਮਾਨੀ ਹੁੰਦਾ ਆਪੇ ਵਰਤੇ ਆਪਣਾ ਬਾਣਾ ਬਾਣੇ ਵਿੱਚ ਨਾ ਕਿਸੇ ਰਖਾਇ ਜੋ ਕੋਈ ਵੀ ਉਹ ਕਾਰਜ ਕਰਤਾ ਹੈ ਜੋ ਨੇ ਕਰਨਾ ਹੈ ਜੋ ਬਾਣੇ ਚਲਾਉਣੇ ਆ ਉਹ ਖੁਦ ਮਾਲਕ ਆ ਜੋਤੀ ਜੋ ਸਰੂਪ ਹਰ ਆਪ ਆਪਣੀ ਜੋਤ ਧਾਰ ਸ੍ਰਿਸ਼ਟ ਸਵਾਈ ਇਹ ਸਮਝਾ ਕਿਉਂਕਿ ਜੋਤੀ ਸਾਡੀ ਆਤਮਾ ਹੈ ਜੋਤ ਸਰੂਪ ਉਹ ਪਰਮਾਤਮਾ ਹੈ ਔਰ ਆਪਣੀ ਜੋਤ ਉਹਨੇ ਆਪ ਹੀ ਧਰੀ ਤੇ ਸਾਰੀ ਸ੍ਰਿਸ਼ਟ ਸਵਾਈ ਨੂੰ ਇਹ ਸਮਝਾ ਦਿੰਦਾ ਹੈ ਨੇ ਕਲੰਕ ਪੁੱਤਰੀ ਆਵੇ ਵਿੱਚ ਸੰਸਾਰ ਲੋਕ ਮਾ ਮਾ ਦੇ ਪੁੱਛ ਚ ਰਖਨੇ ਹੈ ਉਹ ਉੱਤਰ ਦਾ ਜੋਤ ਸ਼ਬਦ ਦੀ ਧਾਰ ਬਣ ਕੇ 26 2000 ਵਿਕਮ ਨੂੰ ਉੱਤੇ ਪ੍ਰਗਟ ਹੋਇਆ ਜਿੱਥੇ ਆ ਕੇ ਮਹਾਰਿਸ਼ੀ ਸੰਮੁਖ ਨੂੰ ਆਉਂਦੀ ਗਿਆਨ ਦਾ ਅਨੁਭਵ ਕਰ ਸਕਦੇ ਨੇ ਨੇ ਕਲੰਕ ਉੱਤੇ ਆਵੇ ਵਿੱਚ ਸੰਸਾਰ ਤਾਣਾ ਬੇਟਾ ਨਾ ਕੋਈ ਸੂਤਰੇ ना कोई बढ़त बनाए जीव पर अगे नेकल भाई भै सज ना पोतरे ना कोई नारी करे प्यार क्योंकि नेकल अंक है प्रमात्मा का नीदा न माता है ना पिता है ना भेन है ना भाई है ना पुत है ना पोतरे है ना नारी है वो किया ज्योतिषपति था ज्योति जो और आप अपनी कृपा कर खेले खेल आप नरंकार निर्गुण नानक मिलन पाया परम पुरख करतार क्योंकि निर्गुण ने ही सैक्षर गुरु नानक देव ਘਰ ਸਾਚਾ ਇੱਕ ਸੋਹਨਿਆ ਵਿਛੜਿਆ ਸੰਸਾਰ ਸਾਚਾ ਮੀਤ ਕਿਸੇ ਨਾਲ ਜੰਮਿਆ ਆਵੇ ਜਾਵੇ ਵਰੋ ਵਰ ਇਹ ਸੱਚਾ ਮੀਤ ਤੇਰਾ ਮੁੱਖ ਕਾਲ ਪਰਮਾਨੰਥ ਨੇਕਾ ਜੇ ਲੋਕ ਕਿਸੇ ਨਾਲ ਜੰਮਿਆ ਔਰ ਉਹ ਆਪਣੇ ਸਮੇਂ ਦੇ ਨਾਲ ਹੀ ਸੰਸਾਰ ਦੇ ਵਿੱਚ ਆਉਂਦਾ ਹੈ ਤੇ ਆਣ ਕੇ ਸਾਰੀ ਆਪਣੀ ਖੇਡ ਖਾਦਾ ਨਾ ਘੜਿਆ ਨਾ ਭੰਨਿਆ ਸ੍ਰਿਸ਼ਟ ਸਭਾਈ ਘੜਨ ਨੂੰ ਭੰਨਣ ਹਾਰ ਕਿਉਂਕਿ ਉਹਨੂੰ ਨਾ ਕਿਸੇ ਨੇ ਘੜਿਆ ਨਾ ਬਣਾਇਆ ਤੇ ਨਾਂ ਨੂੰ ਕਿਸੇ ਨੇ ਭੰਨਿਆ ਔਰ ਉਹ ਸ੍ਰਿਸ਼ਟ ਸਭਾਈ ਨੂੰ ਸਾਰੀ ਨੂੰ ਘੜਨ ਹਾਰ ਵੀ ਆ ਤੇ ਭੰਨਣ ਹਾਰ ਵੀ ਉਹ ਆ ਉਹ ਅਕਾਲ ਤੀਨ ਲੋਕ ਕਿਸੇ ਨਾ ਡੰਨਿਆ 14 ਹੱਟ ਨਾ ਪਾਇਨਸਾ ਉਨ ਨੂੰ ਤਿੰਨਾਂ ਲੋਕਾਂ ਦਾ ਜੋ ਮਾਲਕ ਆ ਨੰਨ ਪਾ ਸਕਦਾ ਤਿੰਨੇ ਲੋਕ ਤੇ ਉਹਦੇ ਹੁਕਮ ਦੇ ਵਿੱਚ ਚੱਲ ਰਿਹਾ ਜੋਗ ਜੋਗ ਦੇ ਸੇਨਾ ਆਤਮ ਅਨਿਆ ਹਰ ਸੰਤਨ ਕਰੇ ਪਿਆਰ ਆਤਮ ਅਨਿਆ ਕਿੰਨੂ ਕਰਦੇ ਜਿਹਨੂੰ ਅਗਿਆਨਤਾ ਜਦੋਂ ਉਸ ਪਰਮਾਤਮਾ ਦੇ ਬਾਰੇ ਸਾਨੂੰ ਜਾਣਕਾਰੀ ਨਾ ਜਨ ਭਗਤਾਂ ਪਿੱਛੇ ਫਿਰੇ ਭੰਨਿਆਂ ਲੋਕ ਮੋਤ ਲੈ ਅਵਤਾਰ ਜਨ ਭਗਤਾਂ ਦੇ ਪਿੱਛੇ ਪਜਾਹਦਾ ਲੋਕ ਮੋਤ ਦੇ ਵਿੱਚ ਅਵਤਾਰ ਵੀ ਲੈਂਦਾ ਤੇ ਉਹਨਾਂ ਨੂੰ ਆ ਕੇ ਇਕੱਠੇ ਕਰਦਾ ਇਕੱਠੇ ਕਰਕੇ ਸਤ ਮਾਰਗ ਤੇ ਸੱਚ ਮਾਰਗ ਦੇ ਦਰਸ਼ਾਉਂਦਾ ਜਨਨੀ ਜਨ ਨਾ ਕਿਸੇ ਜੰਨਿਆਂ ਜੱਟ ਧੰਨਾ ਲਾਏ ਪਾਰ ਜਟਾ ਤਾਂ ਲੈਣਾ ਵਪਾਰ ਕਰਨ ਲੱਗਾ ਹੀ ਉਹ ਪੱਥਰ ਨੂੰ ਜ਼ਰੂਰ ਮੰਨਦਾ ਰਿਹਾ ਸੀ ਲੇਕਿਨ ਜਦੋਂ ਉਹਦਾ ਤੀਜਾ ਨੇਤਰ ਅੰਤਨ ਜਿਹੜੀ ਦ੍ਰਿਸ਼ਟੀ ਖੋਲ੍ਹ ਦਿੱਤੀ ਸੀ ਤੇ ਫਿਰ ਉਹ ਸਾਰੇ ਪਾਸੇ ਹੀ ਪ੍ਰਮਾਤਮਾ ਹੀ ਹਮਦ ਨੇ ਲਾਉਣ ਲੱਗ ਪਿਆ ਗੁਰਮੁਖ ਵਿਰਲੇ ਸਤਗੁਰੂ ਪੂਰਾ ਮੰਨਿਆ ਨਾਨਕ ਰਸਨਾ ਕਹੇ ਬੋਲ ਸਬਸਿਖੁ ਗੁਰੁ ਨਾਮੁ ਕਹਿ ਜੀਨੇ ਕਾ ਇਹ ਬੁਰਾ ਉਹ ਕਿਰਲੇ ਹੀ ਹੁੰਦੇ ਜਿਹੜੇ ਸਤਿਵਰਤੂ ਰਹਿਣਾ ਮੰਨਦੇ। ਬਾਕੀ ਦੇ ਉਸ ਸਮੇਂ ਦੇ ਵਿੱਚ ਵੀ ਸੰਸਾਰ ਉਹਨਾਂ ਨੂੰ ਪ੍ਰਾਈਜ਼ ਨਹੀਂ ਕਰ ਰਿਹਾ ਸੀ। ਕਿਉਂਕਿ ਪ੍ਰਮਾਤਮਾ ਦੀ ਸੰਸਾਰ ਨਾਲੋਂ ਉਲਟੀ ਲੱਟ ਹੁੰਦੀ ਹੈ। ਜੋ ਸੰਸਾਰ ਕੰਮ ਕਰਦਾ ਪ੍ਰਮਾਤਮਾ ਉਹਨਾਂ ਨੂੰ ਤੋੜ ਕੇ ਆਪਣੇ ਮਾਰਗ ਦੇ ਸੱਚੇ ਰਾਹ ਦੱਸਦਾ। ਕਿ ਸੰਸਾਰ ਉਹਨੂੰ ਉਲਟਾ ਹੀ ਮੱਤ ਕਰਦਾ। 1084 ਵੇਖਣ ਹਾਰਾ ਟੰਨਿਆ। देवन लक्षराशी देवन हारा दुनिया अंतम कालजोग परगट हुए ने कलाम कन्यान नारे अवतार और होया तो सिसारियन दर्शन आज जरूरत की है स्थान और यहाँ पानी के गोरमोत्तर लय पर ਆਪਣੀ ਮਨਮਤ ਨੂੰ ਛੱਡ ਕੇ ਗੁਰੂ ਜੀ ਮਾਤਮਾ। ਔਰ ਸੱਚਾ ਮਾਰਗ ਵੀ ਸਾਨੂੰ ਤਾਂ ਹੀ ਮਿਲਣਾ ਇਸੇ ਅਸੀਂ ਉਸ ਮਾਰਗ ਦੇ ਤੇ ਚੱਲਣਾ। ਨਾ ਕਦੇ ਛੱਪਰ ਨਾ ਛੰਨਿਆ ਮੰਦਰ ਮਾੜੀ ਨਾ ਕਰੇ ਪਿਆਰ। ਜੋਤੀ ਜੋਸ਼ ਰੂਪ ਔਰ ਆਪ ਆਪਣੀ ਜੋਤ ਧਾਰ ਕਰੇ ਖੇਲ ਅਗਮ ਅਪਾਰ। ਖੇਲ ਅਪਾਰ ਹਰ ਨਰੰਕਾਰਾ। ਵਿਚ ਸੰਸਾਰ ਆਪ ਕਰਾਈ ਆ ਇਕੰਕਾਰਾਕਾਰ ਪਸਾਰਾ 1084 ਵੇਖ ਬਖਾਈ ਆ ਸ਼ਮਦਾ ਅਗਮੀ ਇੱਕ ਜਕਾਰਾ ਲੈ ਆਪਣੀ ਯੁਗ ਯੁਗ ਦਾਤਾ ਦੇਵ ਪਰਵਾਹੀ ਆ ਕਾਲਯੁਗ ਤੇਰਾ ਰੂਪ ਚਾਰੋ ਕੁੰਡ ਧੂਮਾ ਧਾਰ ਸੱਚਾ ਚੰਦਨਾ ਕੋਈ ਚੜਾਈ ਆ ਕਾਲ ਯੁਗ ਦੇ ਵਿੱਚ ਰੂਪ ਧੂਆ ਧਾਰਾ ਕਿਉਂ ਪਿਆ ਰਹਿੰਦਾ ਹੈ ਕਿਉਂਕਿ ਜਿਹਦੇ ਵਿੱਚ ਜਿੰਨੀਆਂ ਸਾਰੀਆਂ ਕੂੜੀਆਂ ਕਰਿਆਵਾਂ ਆ ਜਦੋਂ ਕੂੜੀਆਂ ਕਰਿਆਵਾਂ ਆ ਜਾਂਦੀਆਂ ਤਾਂ ਉਹਦਾ ਸੀ ਕਾਲ ਯੁਗ ਦੇ ਵਿੱਚ ਆ ਜਾਂਦਾ ਹੈ ਜਦੋਂ ਸਤਿ ਵਿੱਚ ਪ੍ਰਵੇਸ਼ ਕਰ ਜਾਂਦੇ ਆ ਉਹਦੇ ਵਿੱਚ ਸਾਡੇ ਵਿੱਚ ਜਿਹੜੇ ਸਭੋਂ ਕੋਣ ਸਾਰੇ ਆ ਜਾਂਦੇ ਆ ਖੁਦਾ ਤੇ ਜਪ ਸਾਤ ਸੰਜਮ ਸੰਤੋਖ ਦਇਆ ਭਾਣਾ ਸਭ ਆ ਜਾਂਦੀ ਸਾਡੇ ਵਿੱਚ नानक बोले संत जकारा चार वर्णा करे प्यारा साची शरणा एक रखाइया नानक बोले सत जकारा करे सत नाम का जकारा देता और चारे वरना वास्ते एका अंगद अंगीकारा अमरदास अमृत तारा रामदास मलाइया अर्जन बोल सच जकारा ਬਹੁਤ ਅਗਾਧ ਸ਼ਬਦ ਜਨਾਈਆ ಏਕਾ ਗੁਰ ਇੱਕ অবতারਾ ਇਕਾ ਇਕ ਇਕਾ ਵਾਹੀ ਕਿਉਂਕਿ ਪ੍ਰਮਾਤਮਾ ਕੋਈ ਆ ਉਹਨੇ ਇੱਕ ਹੀ ਰਣਾ ਸੰਸਾਰ ਦੇ ਵਿੱਚ ਉਹਨੇ ਵਕ ਵਕ ਰੂਪ ਧਾਰਨ ਕਰੇ ਸੰਸਾਰ ਨੂੰ ਸੇਵ ਕਰਨ ਵਾਸਤੇ ਹੋਣਾ ਸੋ ਹਸੰਦਿਓ ਮੈਂ ਤੇ ਹੀ ਵਰਣੀ ਇਸਮਾਪਤ ਕਰੰਦੀ ਸੱਚੇ ਪਾਤਸ਼ਾਹ ਜੀ ਪਾਸੋਂ ਹਰ ਸੰਦਰਭ ਵਾਸੋਂ ਆਇਆ ਜਨਾ ਜੇ ਕੋਈ ਅੱਖਰ ਵੱਧ ਘਟ ਪੜਿਆ ਪਿਆ ਆਵੇ ਵਿਚਾਰ ਕਰਦੇ ਹਾਂ ਮਸ਼ਦਤ ਹੋ ਜਾਇਆ ਆ ਜੇ ਪਾਸ਼ਾਏ ਆਸਾਂ ਹਰ ਸੰਦਰਭ ਵਾਸੋਂ ਇਹ ਮੰਨ ਰਹਾਂ ਆਓ ਪੰਜ ਕਰੇ ਦਾ ਸਾਥ ਪੰਜ ਕਰੇ ਸੱਚ ਪਾਸ਼ਾਏ ਦਾ ਹੁਕਮ ਹੈ ਤੇ ਹੱਥ ਜੋੜ ਕੇ ਨੇਤਰ ਬੰਦ ਕਰਕੇ ਸਿਰ ਝੁਕਾ ਕੇ ਆਪਾਂ ਹਰਾਂਏ ਕਿਉਂਕਿ ਇਹਨਾਂ ਦਾ ਮਤਲਬ ਕੀ ਆ ਕਿ ਜੇ ਅੱਖਾਂ ਖੋਲ ਕੇ ਰੱਖਦੇ ਆਪਾਂ ਸੰਸਾਰ ਨਾਲ ਜੁੜਿਆ ਹੋਏ ਨੇ ਨੇਤਰ ਬੰਦ ਕਰਨੇ ਸੰਸਾਰ ਨਾਲ

i want